ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਤੇ ਅੱਜ ਆਪਣੇ ਕੋਲ ਆਇਆ ਸੀਗਾ ਜੀ F nine Oppo company ਦਾ ਮਾਡਲ, ਤੇ ਆਪਾਂ ਕੀਤੀ ਸੀ ਇਹਦੀ ਡਿਸਪਲੇ ਚੇਂਜ। ਪਹਿਲਾਂ ਆਪਾਂ ਸੋਚਿਆ ਵੀ ਚਲੋ ਲਾ ਕੇ ਡਿਸਪਲੇ ਨੂੰ ਆਪਾਂ ਚੈੱਕ ਕਰ ਲਈਏ ਸਾਰੀ ਕਿ ਕਿੱਦਾਂ ਚੱਲਦੀ ਹੈ, ਕੀ ਹੈਗਾ, ਕੋਈ ਪ੍ਰੋਬਲਮ ਤਾਂ ਨਹੀਂ ਹੈਗੀ ਵਿੱਚ ਇਹਦੇ ਚਲਾਉਣ ਲੱਗਿਆਂ, ਕਿਉਂਕਿ ਡਿਸਪਲੇ ਪਾਉਣ ਤੋਂ ਪਹਿਲਾਂ ਚੈੱਕ ਕਰੀ ਦੀ ਹੈ। ਲਓ ਜੀ, ਡਿਸਪਲੇ ਹੋ ਗਈ ਚੈੱਕ। ਇਸ ਤੋਂ ਬਾਅਦ ਆਪਾਂ ਲਾਈ ਇਹਦੇ ਉੱਪਰ ਗੰਮ। ਇਹਦੇ ਉੱਪਰ ਹਲਕੀ ਹਲਕੀ ਸਾਈਡ ਤੋਂ ਗੰਮ ਲਾ ਕੇ ਇਸ ਜਗ੍ਹਾ 'ਤੇ ਦੇ ਧਿਆਨ ਦੇਣਾ ਵੀ ਥੋੜ੍ਹਾ ਜਿਹਾ ਗੰਮ ਘੱਟ ਲੱਗੇ ਨੀਚੇ ਵਾਲੀ ਸਾਈਡ, ਕਿਉਂਕਿ ਇੱਥੇ ਟੱਚ ਵਾਲਾ ਪੱਤਾ ਹੁੰਦਾ ਆ, ਨੀਚੇ ਜੋੜ ਲੱਗਿਆ ਹੁੰਦਾ ਆ, ਤਾਂ ਕਰਕੇ ਜਦੋਂ ਗੰਮ ਵਿੱਚ ਚਲੀ ਜਾਂਦੀ ਹੈ ਤਾਂ ਫੋਲਡਰ ਹੋ ਜਾਂਦਾ ਖਰਾਬ। ਜਿਹੜੇ ਮੇਰੇ ਵੀਰ ਨਵੇਂ ਪਾ ਸਿੱਖ ਰਹੇ ਆ ਕੰਮ ਨੂੰ, ਉਹ ਧਿਆਨ ਦੇਣ ਇਸ ਚੀਜ਼ ਦਾ। ਲਓ ਜੀ, ਡਿਸਪਲੇ ਹੋ ਗਈ ਆ ਫਿੱਟ। ਜਿਹੜੀ ਗੰਮ ਬਾਹਰ ਨਿਕਲੀ ਸੀ ਆਪਾਂ ਉਹਦੇ ਉੱਤੇ ਮਾਰਤਾ ਹੱਥ, ਕਰਤੀ ਆ ਸਾਫ਼। ਸਾਫ਼ ਕਰਕੇ ਤੇ ਹੁਣ ਆਪਾਂ ਇਹਦਾ ਲਾਤਾ ਜੈਕ। ਜੈਕ ਦਾ ਵੀ ਦੋਸਤੋ ਧਿਆਨ ਰੱਖਣਾ ਕਿ ਜਦੋਂ ਪਹਿਲਾਂ ਤੁਸੀਂ ਜੈਕ ਲਾਉਣਾ ਤਾਂ ਪੱਤਾ ਜਿਹੜਾ ਡਿਸਪਲੇ ਦਾ ਉਹ ਜਮਾਂ ਨਾਲ ਲਾ ਲੈਣਾ ਤੁਸੀਂ ਫਰੇਮ ਦੇ। ਲਓ ਜੀ, ਇਹ ਲਾਤਾ ਆਪਾਂ ਇਹਦਾ ਫਿੰਗਰਪ੍ਰਿੰਟ, ਤੇ ਪਿੱਛੋਂ ਆਪਾਂ ਇਹਦਾ ਬੈਕ ਪੈਨਲ ਲਾ ਕੇ, ਇਹ ਸੀਗਾ ਜਿੱਥੇ ਸਿਮ ਟਰੇ ਪੈਂਦੀ ਆ ਉੱਥੋਂ ਟੁੱਟਿਆ ਹੋਇਆ ਸੀਗਾ, ਤਾਂ ਕਰਕੇ ਅੜੀ ਜਾਂਦਾ ਸੀ। ਲਓ ਜੀ, ਇਸ ਤੋਂ ਬਾਅਦ ਆਪਾਂ ਹੁਣ ਕੱਸ ਦਿੰਦੇ ਹਾਂ ਇਹਦੇ ਸਾਰੇ ਨਟ। ਸਾਰੇ ਨਟ ਕਸਣ ਤੋਂ ਬਾਅਦ ਇਹਦੇ ਉੱਪਰ ਆਪਾਂ ਲਾਵਾਂਗੇ ਗੰਮ। ਗੰਮ ਲਾ ਕੇ ਤੇ ਉਸ ਤੋਂ ਬਾਅਦ ਆਪਾਂ ਰੱਖਾਂਗੇ ਇਹਦਾ ਉੱਪਰ ਢੱਕਣ। ਸਾਰੇ ਨਟ ਦੇਖ ਲੈਣਾ ਕਿ ਸਾਰੇ ਨਟ ਲੱਗ ਗਏ ਜਾਂ ਨਹੀਂ ਧਿਆਨ ਦੇ ਨਾਲ, ਕਿਉਂਕਿ ਕੋਈ ਵੀ ਨਟ ਢਿੱਲਾ ਰਹਿ ਗਿਆ ਜਾਂ ਜ਼ਿਆਦਾ ਕਸਿਆ ਗਿਆ ਤਾਂ ਉਹ ਫਿਰ ਬਾਅਦ 'ਚ ਪ੍ਰੋਬਲਮ ਆਉਂਦੀ ਆ। ਲਓ ਜੀ, ਸਾਰੇ ਆਪਾਂ ਨਟ ਕੱਲਾ ਕੱਲਾ ਕਰਕੇ ਕੱਸ ਦਿੱਤਾ, ਕੋਈ ਵੀ ਨਟ ਜਿਹੜਾ ਉਹ ਰਹਿ ਨਹੀਂ ਗਿਆ ਹੈਗਾ ਕਸਣ ਦੇ ਲਈ, ਸਾਰੇ ਕਸੇ ਗਏ ਨੇ। ਇਸ ਤੋਂ ਬਾਅਦ ਆਪਾਂ ਲਾਵਾਂਗੇ ਇਹਦਾ ਢੱਕਣ। ਢੱਕਣ ਲਾਉਣ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਸਿਮ ਟਰੇ। ਲਓ ਜੀ, ਆਪਾਂ ਲਾਤੀ ਆ ਇਹਦੇ ਮਗਰ ਪੈਨਲ ਦੇ ਉੱਪਰ ਗੰਮ। ਗੰਮ ਲਾ ਕੇ, ਹਲਕੀ ਹਲਕੀ ਗੰਮ ਲਾ ਕੇ, ਕਿਉਂਕਿ ਢੱਕਣ ਪੱਟਣਾ ਸੌਖਾ ਰਹਿ ਜਾਂਦਾ ਜੇਕਰ ਆਪਾਂ ਹਲਕੀ ਲਾਵਾਂਗੇ। ਆਪਾਂ ਰੱਖ ਦਿੱਤਾ ਉੱਪਰ ਇਹਦੇ ਇਹਦਾ ਢੱਕਣ। ਤੇ ਹੁਣ ਆਪਾਂ ਪਹਿਲਾਂ ਇਹਦੀ ਸਿਮ ਟਰੇ ਪਾਵਾਂਗੇ। ਸਿਮ ਟਰੇ ਪਾ ਕੇ ਉਸ ਤੋਂ ਬਾਅਦ ਇਹਦੇ 'ਤੇ ਆਪਾਂ ਰਬੜਾਂ ਜਿਹੜੀਆਂ ਉਹ ਚੜ੍ਹਾ ਦੇਵਾਂਗੇ। ਰਬੜ ਵੀ ਦੋਸਤੋ ਜ਼ਿਆਦਾ ਟਾਈਟ ਨਾ ਚੜ੍ਹਾਇਓ ਜਾਂ ਜ਼ਿਆਦਾ ਖੁੱਲ੍ਹੀ ਨਾ ਚੜ੍ਹਾਇਓ, ਕਿਉਂਕਿ ਜ਼ਿਆਦਾ ਟਾਈਟ ਚੜ੍ਹਾਉਣ ਦੇ ਨਾਲ ਵੀ ਡਿਸਪਲੇ ਆ ਜਿਹੜੀ ਉਹ ਖਰਾਬ ਹੋ ਸਕਦੀ ਆ, ਅਤੇ ਜ਼ਿਆਦਾ ਖੁੱਲ੍ਹੀ ਰਹੂਗੀ ਤਾਂ ਫਿਰ ਉਹ ਪੂਰੀ ਤਰ੍ਹਾਂ ਫਿੱਟ ਹੀ ਨਹੀਂ ਆਊਗੀ। ਕਿੱਦਾਂ ਲੱਗੀ ਆਪਣੀ ਵੀਡੀਓ ਦੇਖ ਕੇ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰ ਲਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਤੁਸੀਂ ਵੀ ਡਿਸਪਲੇ ਸਸਤੇ ਰੇਟਾਂ 'ਤੇ ਪਵਾਉਣਾ ਚਾਹੁੰਦੇ ਹੋ ਤਾਂ ਮੇਰੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਮੇਰਾ ਥੱਲੇ ਮੈਂਸ਼ਨ ਕੀਤਾ ਹੋਇਆ ਡਿਸਕ੍ਰਿਪਸ਼ਨ ਦੇ ਵਿੱਚ।